ਤਾਂ ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਘੁਣਸਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਬਣ ਤੇ ਇੱਕ ਸੂਈ ਵੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਮਨਜੀਤ ਸਿੰਘ ਜੀ।
ਪਿੰਡ?
ਪਿੰਡ ਘੁਣਸ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਪਹਿਲੀ ਵੈੜ ਦੀ ਜਾਣਕਾਰੀ ਬਈ ਯਾਰ।
ਪਹਿਲੀ ਵੈੜੀ 48 ਦਿਨ ਤੈਨੂੰ ਜੀ ਸੂਈ ਨੂੰ ਹੋ ਗਈ ਤੇ ਬੱਚੇ ਦੀ ਹੋ ਗਈ ਡੈਥ ਜੀ।
ਠੀਕ ਆ। ਓਕੇ।
ਤੇ 14 ਕਿਲੋ ਦੁੱਧ ਦਿੰਦੀ ਹੈ ਜੀ। ਪੂਰੀ ਠੰਡੀ ਸੀਲ ਆ, ਕਿੰਨੀ ਕਹਿ ਦੋ।
ਠੀਕ ਆ। ਠੀਕ ਆ। ਰੇਟ ਬਾਈ ਜੀ?
ਰੇਟ ਦਾ ਫੋਨ ਤੇ ਕਰਾਂਗੇ।
ਰੇਟ ਫੋਨ ਤੇ, ਠੀਕ ਆ ਜੀ। ਦੂਜੀ ਦਾ ਵੀ?
ਦੂਜੀ 6 ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ।
ਤੇ 8 ਕਿਲੋ ਦੁੱਧ ਦਿੰਦੀ ਹੈ ਜੀ। ਇਹ ਵੀ ਪੂਰੀ ਠੰਡੀ ਸੀਲ ਹੈ ਜੀ।
ਠੀਕ ਆ। ਠੀਕ ਆ। ਲਓ ਜੀ, ਠੀਕ ਆ।
ਰੇਟ ਇਹਦਾ ਹੀ ਫੋਨ ਤੇ ਕਰਾਂਗੇ।
ਲਓ ਜੀ, ਲੇਵਾ ਦੇਖ ਸਕਦੇ, ਚਾਹੇ ਦੋ ਡੰਗ ਚੋਲੇ ਜੀ ਵਾਲਾ।
ਹਾਂਜੀ, ਦੋ ਡੰਗ ਚਲੋ।
ਠੀਕ ਆ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਘੁਣਸਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। ਬਾਈ ਕੋਲ ਤੋਕੜ ਗੱਬਣ ਤੇ ਇੱਕ ਸੂਈ ਵੀ। ਬਾਈ ਦਾ ਨੰਬਰ ਟਾਈਟਲ ਵਿੱਚ। Okay, bye.